ਜੀ, ਅੱਗੇ ਭਾਜੀ ਲਾਸਟ ਕਮੈਂਟ ਬੜਾ ਇੰਟਰਸਟਿੰਗ ਆਇਆ, ਇਹ ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ।
ਹਾਂਜੀ।
ਕਹਿੰਦੇ ਜੀ ਉਹਨਾਂ ਦੀ ਸਿਸਟਰ ਪੁੱਛ ਰਹੇ ਆ, ਕਹਿੰਦੇ ਵੀ ਫੀਮੇਲ ਕਿਉਂ ਨਹੀਂ ਆਉਂਦੇ ਕੋਈ ਵੀ ਸਟਾਕ ਮਾਰਕੀਟ ਵਾਲੇ ਸ਼ੋਅ ਦੇ ਉੱਤੇ? Are they lacking at present? Do you know any females who can come on show? ਦੇਖੋ ਜੀ, ਸਾਡੇ ਅਹ, ਮੈਂ ਜਿਹੜਾ ਜਿਹੜਾ ਮੇਰੇ ਮੈਂ ਆਪਦਾ ਓਪੀਨੀਅਨ ਭਾਜੀ ਤੋਂ ਆਪਾਂ ਬਾਅਦ ਲੈ ਲੈਂਦੇ ਹਾਂ। ਦੇਖੋ ਜੀ, ਕੰਮ ਕੋਈ ਵੀ ਆ ਸਾਰੇ ਹੀ ਕਰ ਸਕਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਕੁੜੀਆਂ ਨੂੰ ਘੱਟ ਨੌਲੇਜ ਆ ਜਾਂ ਫੀਮੇਲ ਨੂੰ ਘੱਟ ਨੌਲੇਜ ਆ। ਹੋ ਸਕਦਾ ਸਾਡੇ ਨਾਲੋਂ ਬਹੁਤ ਵੱਧ ਨੌਲੇਜ ਵਾਲੀਆਂ ਲੇਡੀਜ਼ ਵੀ ਬੈਠੀਆਂ ਹੋਣ, ਬਟ ਸਾਡੇ ਨੂੰ ਮੋਸਟ welcome ਹੈ। ਜੇ ਤੁਹਾਡੇ ਸਿਸਟਰ ਵੀ ਪਾਰਟਿਸਿਪੇਟ ਕਰਨਾ ਚਾਹੁੰਦੇ, ਕੋਈ ਵੀ ਬੰਦਾ, ਸਾਨੂੰ ਐ- ਐਸੀ ਕੋਈ ਬਾ- ਗੱਲ ਨਹੀਂ ਹੈ। ਤੁਸੀਂ ਵੀ ਸਾਡੇ ਸ਼ੋਅ ਤੇ ਆਓ, ਤੁਸੀਂ ਪਾਰਟਿਸਿਪੇਟ ਕਰ ਸਕਦੇ ਹੋ। ਬਾਕੀ ਆਪਾਂ ਭਾਜੀ ਨਾਲ ਗੱਲ ਕਰ ਸਕਦੇ ਹਾਂ।
ਨਹੀਂ, ਬਿਲਕੁਲ। ਲੋਕ ਸਾਡੇ ਜ- ਜਿਹੜੇ ਗਰੁੱਪ ਦੇ ਵਿੱਚ ਆ, ਕਾਫੀ ਲੇਡੀਜ਼ ਹੈਗੀਆਂ ਜਿਹੜੀਆਂ ਘਰ ਬੈਠੀਆਂ ਟ੍ਰੇਡ ਕਰ ਰਹੀਆਂ ਮਾਰਕੀਟਸ ਨੂੰ, ਸੋ ਲਰਨ ਵੀ ਕਾਫੀ ਕਰ ਰਹੀਆਂ।
ਜੀ ਜੀ ਜੀ
ਸੋ ਜੇ ਕੋਈ ਇਸ ਤੌਰ ਤੇ ਕੋਈ ਵੀ ਆਉਣਾ ਚਾਹੁੰਦਾ, ਡੈਫੀਨਿਟਲੀ welcome in here.
ਜੀ
ਇਹ ਇਹਨਾਂ ਨੇ ਕੁਐਸਚਨ ਜ਼ਿਆਦਾ, ਮੇਰੇ ਖਿਆਲ ਫੀਮੇਲ ਕੁਐਸਚਨ ਜ਼ਿਆਦਾ ਇਸ ਕਰਕੇ ਪੁੱਛਿਆ ਹੈਗਾ ਵੀ ਜਿੱਦਾਂ ਫੀਮੇਲਸ ਜਿਹੜੀਆਂ ਫੀਮੇਲ ਨਾਲ ਕਮਿਊਨੀਕੇਟ ਕਰਦੀਆਂ, ਉਹਨਾਂ ਦਾ ਕਾਫੀ ਮਤਲਬ ਅਹ, ਕਰ ਸਕਦੀਆਂ ਰਿਲੈਕਸ ਕਰਕੇ ਸਾਰਾ ਫ- ਇੱਕ ਦੂਸਰੇ ਨੂੰ, ਮਤਲਬ ਜਿਹੜੀ ਫੀਮੇਲਸ ਹੈਗੀਆਂ ਅਹ, ਇੱਕ ਦੂਸਰੇ ਦਾ ਮਦਦ ਦੱਸ ਸਕਦੀਆਂ, you know they feel more comfortable.
ਜੀ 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 ਬਿਲਕੁਲ।
ਮੈਂ ਇਹ ਕਹਿ ਸਕਦਾ ਵੀ ਫੀਮੇਲ ਮੋਰ।
ਕਨੈਕਸ਼ਨ ਕਨੈਕਸ਼ਨ ਵਧੀਆ ਹੋ ਸਕਦਾ, ਜਿਵੇਂ ਕਨੈਕਸ਼ਨ ਕੰਫਰਟੇਬਲ ਹੋ ਸਕਦਾ, ਜਿਹੜਾ ਕੰਫਰਟ ਹੋ ਸਕਦਾ ਕਨੈਕਸ਼ਨ।
ਬਿਲਕੁਲ, ਕਨੈਕਸ਼ਨ ਕੰਫਰਟੇਬਲ ਹੋ ਸਕਦਾ।
ਜੀ ਜੀ ਜੀ
ਜੇ ਤੁਹਾਡੀ ਸਿਸਟਰ ਆਪਣੇ ਹੈਗੇ ਆ ਵੀ ਦੂਸਰੇ ਆਪਣੇ ਇਸ ਲਾਈਨ ਦੇ ਵਿੱਚ, you are most welcome.
ਜੀ
Uh, We definitely want to hear from you, and uh, and it definitely makes other females a lot of comfortable. It does.
ਜੀ ਜੀ
But uh, ਦੇਖੋ, ਅ, ਸਾਡੇ ਗਰੁੱਪ ਦੇ ਵਿੱਚ ਮੇਰੇ ਖਿਆਲ ਹਾਫ ਆ ਲੇਡੀਜ਼ ਹੋਣੀਆਂ ਅਹ, ਜਿਹੜੀਆਂ ਮਦਦ ਕਰ ਰਹੀਆਂ, ਉਹ ਬਹੁਤ ਬਹੁਤ ਵਧੀਆ ਕਰ ਰਹੀਆਂ।
ਜੀ ਬਿਲਕੁਲ ਭਾਜੀ।
ਜ਼ੀਰੋ ਤੋਂ ਸਟਾਰਟ ਕੀਤਾ ਸੀ ਮ, ਬ- ਬਹੁਤੀਆਂ ਨੇ, ਆਲਮੋਸਟ ਜ਼ੀਰੋ ਤੋਂ ਕੀਤਾ ਸੀਗਾ। ਬਹੁਤ ਵਧੀਆ ਲਰਨ ਕਰ ਰਹੀਆਂ, ਬਹੁਤ ਵਧੀਆ ਟ੍ਰੇਡ ਕਰ ਰਹੀਆਂ ਹੈਗੀਆਂ।
ਜੀ ਜੀ
ਸੋ don't be afraid. ਜੇ ਇਹ ਮੇਲ ਡੋਮੀਨੇਟਡ ਇੰਡਸਟਰੀ ਹੈਗੀ ਆ, don't be afraid to enter it.
ਜੀ
ਮੈਂ ਇੱਕ ਮ- ਭਾਜੀ, ਮੈਂ ਬਹੁਤ ਵੱਡੀ ਗੱਲ ਕਹੂੰਗਾ, ਜਦ ਮੇਰਾ ਨਾ ਬੈਕਗ੍ਰਾਉਂਡ ਤਾਂ ਇਲੈਕਟ੍ਰੀਸ਼ੀਅਨ ਦਾ ਹੈਗਾ, ਇਲੈਕਟ੍ਰੀਸ਼ੀਅਨ ਜਿੱਦਾਂ ਅ, ਆਪਣੇ ਜਿਹੜੀ ਸਕਿੱਲ ਟ੍ਰੇਡਸ ਆ, ਸਕਿੱਲ ਟ੍ਰੇਡ ਦੇ ਵਿੱਚ ਬਹੁਤ ਘੱਟ ਲੇਡੀਜ਼ ਆ, ਬਹੁਤ ਜ਼ਿਆਦਾ ਘੱਟ ਆ।
ਜੀ ਜੀ ਭਾਜੀ। ਜੀ ਬਿਲਕੁਲ।
ਸੋ ਇੱਕ ਸਾਡੇ ਫੀਮੇਲ ਆਈ ਸੀਗੀ ਅਹ, ਅਹ, ਇੱਕ ਵਾਰੀ ਜਦ ਮੈਂ ਉੱਥੇ ਕੰਮ ਕਰਦਾ ਸੀਗਾ, ਤਾਂ ਉਹਨੂੰ, so she was she was very good at what she was doing, ਪਰ ਉਹ ਉਹਦੇ ਜਿੱਦਾਂ ਇੱਕ ਫੀਮੇਲ ਆਈ ਸੀਗੀ ਤਾਂ ਉਹਨੂੰ ਮਤਲਬ ਕਾਫੀ ਅਸੀਂ ਅ, ਜਿੱਦਾਂ ਅ, ਜਿੱਦਾਂ ਸਟਾਫ ਵੱਲੋਂ ਮਤਲਬ ਉਹਨਾਂ ਨੂੰ ਕਾਫੀ ਅਪ- ਮਤਲਬ ਓਪਰਚੁਨਿਟੀ ਮਿਲੀ ਉੱਪਰ ਜਾਣੇ ਨੂੰ, ਸਿਰਫ ਇਸ ਕਰਕੇ ਵੀ ਫੀਮੇਲ ਸੀਗੇ।
ਜੀ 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 ਜੀ
So don't be afraid to go. Electrician ਬਹੁਤ ਘੱਟ ਕੁੜੀਆਂ ਹੈਗੀਆਂ, ਆਪਣੇ ਪਲੰਬਰਸ ਬਹੁਤ ਘੱਟ ਹੈਗੀਆਂ, ਜਾਂ ਹੋਰ ਜਿਹੜੀਆਂ ਸਕਿੱਲ ਟ੍ਰੇਡ ਆ ਉਹ ਬਹੁਤ ਘੱਟ ਹੈਗੀਆਂ।
ਜੀ ਜੀ
ਸੋ This could be another place. I think financially ਤਾਂ ਬਹੁਤ ਕੁੜੀਆਂ ਆਪਣੇ ਹੈਗੀਆਂ, ਪਰ ਮੇਰੇ ਖਿਆਲ ਕਰਦੀਆਂ ਤਾਂ ਬਹੁਤ ਆ ਬੈਕਗ੍ਰਾਉਂਡ ਦੇ ਵਿੱਚ ਕੰਮ, ਮੇਰੇ ਖਿਆਲ ਫੋਰਵਰਡ ਜਿੱਦਾਂ ਨਾ ਆਪਣੇ ਨਿਊਜ਼ ਮੀਡੀਆ ਤੇ ਬਹੁਤ ਘੱਟ ਆਉਂਦੀਆਂ ਹੈਗੀਆਂ।
ਜੀ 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 ਅਹ ਬਾਕੀ ਭਾਜੀ, ਜੇ ਆਪਾਂ ਟ੍ਰੇਡਿੰਗ ਦੇ ਐਂਗਲ ਤੋਂ ਮੈਂ ਦੇਖਦਾ ਨਾ, ਅਹ ਤਾਂ ਮੈਨੂੰ ਲੱਗਦਾ ਵੀ ਕੁੜੀਆਂ ਕੋਲੇ ਪੇਸ਼ੈਂਸ ਆਪਣੇ ਨਾਲੋਂ ਬੰਦਿਆਂ ਨਾਲੋਂ ਬਹੁਤ ਜ਼ਿਆਦਾ ਹੁੰਦਾ, ਜਿਹੜਾ ਆਪਾਂ ਨੂੰ ਬਹੁਤ ਜ਼ਰੂਰੀ ਹੈ ਇੱਥੇ ਇੱਥੇ ਬਹੁਤ ਜ਼ਰੂਰੀ ਹੈ Stock Market ਦੇ ਵਿੱਚ, ਤਾਂ ਉਹ ਬਹੁਤ ਵਧੀਆ ਟ੍ਰੇਡਰ ਬਣ ਸਕਦੀਆਂ ਲੇਡੀਜ਼ ਜੇ ਅਹ ਮਤਲਬ ਧਿਆਨ ਨਾਲ ਕੰਮ ਕਰਨ ਤਾਂ, ਜੇ ਇੱਧਰ ਧਿਆਨ ਦੇਣ ਤਾਂ।
ਹੰਡਰਡ ਪਰਸੈਂਟ।
ਤੇ
ਮੈਂ ਦੇਖਿਆ ਭਾਜੀ, ਮੈਂ ਆਪ ਦੇਖਿਆ ਜਿਨ੍ਹਾਂ ਨੇ ਜ਼ੀਰੋ ਤੋਂ ਸ਼ੁਰੂ ਕੀਤਾ ਸੀਗਾ, ਮਤਲਬ ਇਸ ਵੇਲੇ ਪੈਸੇ ਕਮਾ ਰਹੀਆਂ ਬਹੁਤ ਵਧੀਆ।
ਜੀ ਜੀ
ਸੋ ਡੈਫੀਨਿਟਲੀ ਇਹਨਾਂ ਕੋਲ ਪੇਸ਼ੈਂਸ ਬਹੁਤ ਆ, ਬੰਦਿਆਂ ਕੋਲ ਇੰਨੀ ਪੇਸ਼ੈਂਸ ਨਹੀਂ ਹੁੰਦੀ ਕਈ ਵਾਰੀ।
ਬਿਲਕੁਲ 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 ਭਾਜੀ, ਬਿਲਕੁਲ। ਮੈਂ ਉਹੀ ਗੱਲ ਕਰਦਾ ਸੀਗਾ ਵੀ ਇਹਨਾਂ ਕੋਲੇ ਨੈਚੁਰਲੀ ਗੋਡ ਗਿਫਟਡ ਪੇਸ਼ੈਂਸ ਹੁੰਦੀ ਹੈ ਲੇਡੀਜ਼ ਕੋਲੇ ਨਾ, ਫੀਮੇਲਸ ਕੋਲੇ, ਤਾਂ ਉਹ ਇੱਥੇ ਬਹੁਤ ਵਧੀਆ ਕੰਮ ਕਰ ਸਕਦੀ ਹੈ ਜਿਹੜੀ Stock Market ਦੇ ਵਿੱਚ।
ਨਹੀਂ, ਬਿਲਕੁਲ। Look, if your sister is that, uh, please uh, join it. There's nothing to be afraid of in this industry.
Most welcome.
It's very competitive industry. So definitely, you know.
ਸਾਨੂੰ ਦੱਸ ਦਿਓ ਭਾਜੀ, ਅਹ ਜਿਵੇਂ ਵੀ ਹੋਇਆ, ਭਾਜੀ ਨੂੰ ਮੈਸੇਜ ਕਰ ਦਿਓ, ਮੈਨੂੰ ਕਰ ਦਿਓ, ਆਪਾਂ ਬਣਾ ਲਾਂਗੇ ਪਲਾਨ। ਜੇ ਉਹਨਾਂ ਨੇ ਜੁਆਇਨ ਕਰਨਾ ਤਾਂ ਕਰ ਸਕਦੇ, ਕੋਈ ਇਸ਼ੂ ਨਹੀਂ।
ਜੀ ਬਿਲਕੁਲ, ਮੋਸਟ welcome.
ਚਲੋ ਲਈਏ ਭਾਜੀ ਇਜਾਜ਼ਤ ਆਪਾਂ, ਤੇ ਆਪਾਂ ਇੱਕ ਦੁਆ ਕਰ ਦਈਏ ਭਾਜੀ ਸਾਰਿਆਂ ਨੂੰ ਸੁੱਖ ਸ਼ਾਂਤੀ ਪਰਮਾਤਮਾ ਦੇਵੇ, ਜਿਹੜੇ ਹੜ੍ਹਾਂ ਦੇ ਵਿੱਚ ਵਿਚਾਰੇ ਅਹ, ਬੈਠੇ ਆ, ਤਾਂ ਰੱਬ ਸੁੱਖ ਸ਼ਾਂਤੀ ਬਖਸ਼ੇ ਸਾਰਿਆਂ ਨੂੰ, ਠੀਕ ਰਵੇ। ਤੇ ਜਿਹੜੇ ਵੀ ਭਾਜੀ ਹੈਲਪ ਕਰ ਸਕਦੇ ਹੋ, ਤੁਸੀਂ ਕੈਨੇਡਾ 'ਚ ਬੈਠੇ ਹੋ, ਯੂ ਐਸ 'ਚ ਬੈਠੇ, ਜਿੱਥੇ ਵੀ ਸਾਨੂੰ ਸੁਣ ਰਹੇ ਹੋ, ਤਾਂ ਆਪਦੇ ਲੈਵਲ ਤੇ ਕੋਸ਼ਿਸ਼ ਕਰੋ ਜੀ, ਜੇ ਕੁਛ ਕਰ ਸਕਦੇ ਹੋ ਤਾਂ ਜ਼ਰੂਰ ਕਰੋ।
ਜੀ ਬਿਲਕੁਲ, ਦੇਖੋ ਜੇ ਜੇ ਤੁਹਾਨੂੰ ਨਹੀਂ ਕਿਸੇ ਬਾਰੇ ਪਤਾ, ਇੰਡੀਆ ਦੇ ਵਿੱਚ ਤੁਸੀਂ ਨਹੀਂ ਭੇਜ ਸਕਦੇ, ਭਾਜੀ ਬੈਠੇ, ਆਮ ਸ਼ੋਰ ਭਾਜੀ ਬਹੁਤ ਡਾਇਰੈਕਟ ਕਰ ਸਕਦੇ ਆ ਇੰਡੀਆ ਤੋਂ।
ਜੀ ਬਿਲਕੁਲ।
ਤਾਂ ਜ਼ਰੂਰੀ ਆ ਵੀ ਜਿੰਨੇ ਵੀ ਤੁਸੀਂ ਕਰ ਸਕਦੇ ਆ, ਜਿੰਨਾ ਵੀ ਮਿਨੀਮਮ ਕਰ ਸਕਦੇ ਆ, ਜ਼ਰੂਰ ਕਰੋ। ਹੈਲਪ ਇਸ ਵੇਲੇ ਪੰਜਾਬ ਦੇ ਵਿੱਚ ਜ਼ਰੂਰੀ ਆ। ਸੋ ਪਲੀਜ਼, ਅਸੀਂ ਪਰਸਨਲੀ ਨਹੀਂ ਮੈਂ ਕਲੈਕਟ ਕਰਦਾ, ਭਾਜੀ ਇੰਡੀਆ 'ਚ ਬੈਠੇ ਆ, ਇਹ ਡਾਇਰੈਕਟ ਕਰ ਸਕਦੇ ਹੈਗੇ ਆ।
ਜੀ ਜੀ ਨਹੀਂ, ਆਪਾਂ ਕਲੈਕਟ ਨਹੀਂ ਕਰਦੇ ਭਾਜੀ, ਆਪਾਂ ਵੀ ਨਾ ਕੋਈ ਨਾ ਕੋਈ ਇਹਨਾਂ ਨੂੰ, ਜੇ ਆਪਣੇ ਕੋਲ ਕੋਈ ਬੰਦੇ ਉਹੋ ਜਿਹੇ ਹੋਣਗੇ ਤਾਂ ਆਪਾਂ ਇਹਨਾਂ ਨੂੰ ਮੀਡੀਅਮ ਦੇ ਦਿਆਂਗੇ ਕੋਈ, ਹਨਾ। ਆਪਾਂ ਤਾਂ ਕੀ ਕਰਨੇ ਆ ਪੈਸੇ।
ਵੀ ਉਹੀ ਮੈਂ ਕਹਿਣਾ ਵੀ ਤੁਸੀਂ ਕਿਸੇ ਨੂੰ ਡਾਇਰੈਕਟ ਕਰ ਸਕਦੇ ਹੈਗੇ ਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਆਪਾਂ ਇਹਨੂੰ ਸਾਈਟ ਵਗੈਰਾ ਕੁਛ ਕੁਛ ਦੇ ਕੇ, ਕਿਸੇ ਨਾਲ ਗੱਲਬਾਤ ਕਰਕੇ ਤਾਂ ਆਪਾਂ ਉਧਰ ਕਨੈਕਟ ਕਰ ਦਿਆਂਗੇ ਇਹਨਾਂ ਨੂੰ, ਤਾਂ ਜੇ ਕਿਸੇ ਨੂੰ ਹੈਲਪ ਦੀ ਲੋੜ ਹੈ ਤਾਂ ਅਸੀਂ ਕਰ ਸਕਦੇ ਹਾਂ ਜੀ ਜ਼ਰੂਰ।
ਹਾਂਜੀ ਬਿਲਕੁਲ ਬਿਲਕੁਲ, ਇਸ ਵੇਲੇ ਲੋੜ ਹੈ।
ਪਰ ਅਸੀਂ ਐ ਨਹੀਂ ਹੈਗਾ ਵੀ ਅਸੀਂ ਡਾਇਰੈਕਟ ਪੈਸੇ ਨਹੀਂ ਮੰਗਦੇ ਕਿ ਵੀ ਸਾਨੂੰ ਭੇਜੋ, ਅਸੀਂ ਐ ਨਹੀਂ ਡਾਇਰੈਕਟ।
ਨਹੀਂ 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 ਬਿਲਕੁਲ ਨਹੀਂ, ਬਿਲਕੁਲ।
ਹਾਂਜੀ ਬਿਲਕੁਲ ਜੀ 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 ਹਾਂਜੀ ਹਾਂ, ਬਿਲ- ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤਾਂ ਇਸ ਕਰਕੇ ਕਹਿ ਰਿਹਾ ਕਹਿ ਰਿਹਾ ਸੀ ਭਾਜੀ, ਮੈਂ ਕਿਹਾ ਤੁਹਾਨੂੰ ਬਹੁਤ ਲੋਕਾਂ ਦੀ ਉੱਥੇ ਪਤਾ ਵੀ ਜਿਹਨਾਂ ਨੂੰ ਲੋੜ ਆ ਪੈਸੇ ਦੀ। ਸੋ ਕਈ ਵਾਰੀ ਆਪਾਂ ਆਪ ਵੀ ਆਪ ਵੀ ਬੰਦੇ ਜਾਣਦੇ ਆ ਜਿਨ੍ਹਾਂ ਨੂੰ ਆਪਾਂ ਜਾਣਦੇ ਆ ਵੀ ਉਹਨਾਂ ਨੂੰ ਲੋੜ ਹੈਗੀ ਆ।
ਜੀ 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 ਹਾਂਜੀ ਹਾਂਜੀ ਜਿੰਨੇ ਕੁ ਜੋਗਰੇ ਹੈਗੇ ਆ ਭਾਜੀ, ਖੜੇ ਆ ਨਾਲ, ਆਪਾਂ ਵੀ ਪੈਸੇ ਪਾਵਾਂਗੇ, ਜ਼ਰੂਰ ਕਰਾਂਗੇ ਜਿੰਨੀ ਹੈਲਪ ਕਰ ਸਕਦੇ ਹੋਏ।
ਡੈਫੀਨਿਟਲੀ ਪਲੀਜ਼.
ਤਾਂ ਦੇਖਦੇ, ਚਲੋ ਕਰੀਏ ਭਾਜੀ, ਲਈਏ ਇਜਾਜ਼ਤ ਫਿਰ ਆਪਾਂ।
ਹਾਂਜੀ ਬਿਲਕੁਲ ਜੀ, thank you so much for joining everybody.
ਜੀ, ਸਤਿ ਸ਼੍ਰੀ।
We'll see you tomorrow and.